ਦੇਖੋ ਜੀ ਮੈਂ ਤਾਂ ਇੱਕ ਝੋੜੀ ਕਰਕੇ ਆਪਦੇ ਪੁੱਤ ਲਈ ਇਨਸਾਫ ਮੰਗ ਰਹੀ ਆ ਕਿ ਮੇਰੇ ਪੁੱਤ ਨੂੰ ਜੀਤ ਦਾ ਦਰਜਾ ਦਿੱਤਾ ਜਾਵੇ ਦੇਖੋ ਮੇਰਾ ਪੁੱਤ ਬਾਰਡਰ ਤੇ ਜੀਤ ਹੋਇਆ ਉਹਨੇ ਕੋਈ ਕੋਈ ਨਸ਼ਾ ਕਰਕੇ ਤਾਂ ਨਹੀਂ ਨਾ ਦੀ ਜਾਨ ਗਵਾਈ ਅਤੇਜ ਦੇ ਘਾਤਰ ਮੇਰਾ ਕੋਤੀ ਰੋਇਆ ਇਹ ਸਰਕਾਰ ਨੂੰ ਸੀਤਾ ਦਰਜਾ ਦੇ ਮੇਰੇ ਪੁੱਤ ਦਾ ਮਾਨ ਸਨਮਾਨ ਨਾ ਰੋਲੇ ਮੈਨੂੰ ਰੋਲਣੀ ਇਹ ਚੀਜ਼ਾਂ ਦੇ ਪਰਿਵਾਰ ਹੀ ਰੋਲ ਕੇ ਝੜਕਾਂ ਤੇ ਤਾਂ ਕੋਈ ਮਾਂ ਪੁੱਤ ਨੂੰ ਬਾਰਡਰ ਤੇ ਨਹੀਂ ਘੱਲੋਗੀ ਕੋਈ ਮਾਂ ਪੁੱਤ ਨੂੰ ਬਾਰਡਰ ਤੇ ਨਹੀਂ ਕੱਢੂਗੀ ਮੈਂ ਇਹ ਕਹਿੰਨੀ ਆ ਕਿ ਇਹ ਅਗਨੀਵੀਰ ਜਿਹੜੀ ਸਕੀਮ ਇਹਨੂੰ ਜਾਂ ਤਾਂ ਪੱਕੀ ਕੀਤਾ ਜਾਵੇ ਜਾਏ ਨੂੰ ਬੰਦ ਕੀਤਾ ਜਾਵੇ ਕਿਉਂਕਿ ਜਿੱਤਰਾ ਸੀ ਮਿਲਕਦੇ ਆ ਹੋਰ ਕੋਈ ਮਾਂ ਨਾ ਮਿਲਕੇ ਮੇਰੇ ਆਂਗੂ ਮੇਰਾ 20 ਸਾਲ ਦਾ ਪੁੱਤ ਚਲਾ ਗਿਆ ਪਰ ਮੈਂ ਦਰਦ-ਦਰਦੇ ਪੜਕਦੀ ਆ ਇਨਸਾਫ ਦੀ ਖਾਤਰ ਪਰ ਮੈਂਨ ਸਾਹ ਆਪੇ ਪੁੱਤ ਦਾ ਜਿੰਨਾ ਚਿਰ ਇਨਸਾਫ ਨਹੀਂ ਮਿਲਦਾ ਮੈਂ ਵੀ ਦਰਦਾਰੀ ਪੜਕਦੀ ਰਹੂੰਗੀ ਜਦੋਂ ਮੈਨੂੰ ਇਨਸਾਫ ਮਿਲ ਗਿਆ ਮੈਨੂੰ ਉਦੋਂ ਚੈਨ ਆਉਣਾ ਦੋ ਮਹੀਨੇ ਤੋਂ ਉਸ ਸਮਾਂ ਹੋ ਗਿਆ ਹਾਂਜੀ ਹਾਂਜੀ ਕੀਆਂ ਦੇ ਅਧਿਕਾਰ ਇਹੋ ਥੋੜੀ ਗੱਲ ਕੋਈ ਨਹੀਂ ਜੀ ਕੋਈ ਨਹੀਂ ਆਰਮੀ ਨਾਲ ਗੱਲ ਹੋਈ ਆਰਮੀ ਦੇ ਕੋਲ ਅਸੀਂ ਜਾ ਕੇ ਆਏ ਜੀ ਸਿਦਿ ਨਗਰ ਖੋਦੇ ਸਮਾਨ ਲੈ ਕੇ ਆਈ ਪੁੱਤ ਦਾ ਜਗਾ ਵੇਖ ਕੇ ਆਈ ਆਂ ਘਾਣਾ ਦੇਖ ਕੇ ਆਈ ਸਭ ਕੁਝ ਦੇਖ ਕੇ ਆਈ ਪੁੱਤ ਦਾ ਪਰ ਮੇਰੇ ਪੁੱਤ ਨੂੰ ਰੋਲਿਆ ਜਾ ਰਿਹਾ ਕੋਈ ਇਨਸਾਫ ਨਹੀਂ ਦੇ ਰਿਹਾ ਜੀ ਜਿਸ ਸਮੇਂ ਚੋਵਰੀ ਮੁੱਖ ਮੰਤਰੀ ਸਾਹਿਬ ਨਾਲ ਮਿਲਣ ਗਏ ਹਾਂ ਜੀ ਸਮਾਂ ਬਣਿਆ ਨਹੀਂ ਜੀ ਨਹੀਂ ਮਿਲੇ ਨਹੀਂ ਜੀ ਹਾਂ ਜੀ ਰਸਤੀਆਂ ਕਰਈ ਐ ਉਹਨਾਂ ਚ ਰਸਤੀਆਂ ਨਹੀਂ ਜਾਣ ਪਰਵਾਹ ਆ ਪਾਕਿਸਤਾਨ ਜੂਨੀਅਰ ਦਾ ਵੀ ਸਾਥ ਮਿਲ ਗਿਆ ਬਹੁਤ ਵਟਾ ਬਹੁਤ ਵੱਡਾ ਮੈਂ ਤਿਲੋਂ ਧੰਨਵਾਦ ਕਰਦੀ ਹਾਂ ਮੇਰੇ ਭੈਣ ਭਰਾਵਾਂ ਦਾ ਜਿਨ੍ਹਾਂ ਨੇ ਇੰਨੀ ਤਪਦੀ ਗਰਮੀ ਦੇ ਵਿੱਚ ਸਾਡਾ ਸਾਥ ਦਿੱਤਾ ਤੇ ਬਾਕੀ ਮੈਂ মিডিਆ ਦਾ ਵੀ ਧੰਨਵਾਦ ਕਰਦੀ ਹਾਂ ਕਿ ਤੁਸੀਂ ਸਾਡੀ ਖਬਰ ਪਹੁੰਚਾਉਂਦੇ ਹੋ ਤੁਸੀਂ ਸਾਡਾ ਸਹਿਯੋਗ ਦਿੰਦੇ ਹੋ ਪਰ ਮੈਂ ਉਹਨਾਂ ਚਿਹਰਿਆਂ ਪਰਤੂ ਜਿੰਨਾ ਚਿਰ ਮੇਰੇ ਪੁੱਤ ਨੂੰ ਸਾਥ ਜਿੰਨਾ ਚਿਰ ਮੇਰੇ ਪੁੱਤ ਨੂੰ ਸਾਹਮਣੇ ਬੈਠ ਜਾਵੇ ਮੇਰੇ ਚੋਰੀ ਮੈਂ ਘੋਲੀ ਲੱਟ ਕੇ ਛੁੱਟੋਲੀ ਲੱਟ ਕੇ ਪੁੱਤ ਦਾ ਇਨਸਾਫ ਮੰਗਦੀ ਹਾਂ ਮੇਰੇ ਪੁੱਤ ਮੇਰੇ ਕੋਲ ਤਿੰਨ ਸਾਥ ਤੋਂ ਬੇਟੀਆ ਗੱਡੀ ਆ ਬਹੁਤ ਵੱਡਾ ਕੰਮ ਦੇਖੋ ਸਭ ਤੋਂ ਪਹਿਲਾਂ ਤਾਂ ਬੜੀ ਦਰਦਨਾਕ ਗੱਲ ਇਹ ਹੈ ਕਿ ਕਿਸਾਨ ਯੂਨੀਅਨਾਂ ਨੇ ਕਿਸਾਨਾਂ ਦੀਆਂ ਮੰਗਾਂ ਸਾਡੇ ਮਸਲੇ ਸਾਡੇ ਮੁੱਦਿਆਂ ਤੇ ਪ੍ਰੋਟੈਸਟ ਕਰਨਾ ਪਵੇ ਤਾਂ ਮੈਨੂੰ ਲੱਗਦਾ ਹੋਰ ਗੱਲ ਹੈ ਇਹ ਕਿੰਨੀ ਦੁਖਦਾਈ ਗੱਲ ਹੈ ਕਿ ਸਾਨੂੰ ਪ੍ਰੋਟੈਸਟ ਇਸ ਲਈ ਕਰਨਾ ਪੈ ਰਿਹਾ ਹੈ ਕਿ ਜੀ ਇਸ ਨੌਜਵਾਨ ਨੇ ਜਿਹੜਾ ਬੱਚਿਆਂ ਨੇ ਦੇਸ਼ ਦੀ ਪ੍ਰਭੂਸਤਾ ਨੂੰ ਕਾਇਮ ਰੱਖਣ ਦੇ ਲਈ ਆਪਣੇ ਪ੍ਰਾਣ ਤਿਆਗ ਦਿੱਤੇ ਜਾਣ ਸਰਹੱਤਾਂ ਤੇ ਗੋਲੀਆਂ ਖਾ ਕੇ ਸ਼ਹੀਦ ਹੋ ਜਾਣ ਔਰ ਉਹਨਾਂ ਦੇ ਬਾਪੇ ਦਰਦਰ ਤੇ ਤੜਫਦੇ ਫਿਰਦੇ ਨੇ, কুরਲਾਉਂਦੇ ਫਿਰਦੇ ਨੇ, ਦਰਦਰ ਦੀਆਂ ਠੋਕਰਾ ਖਾਂਦੇ ਫਿਰਦੇ ਆ। ਔਰ ਉਹਨਾਂ ਨੂੰ ਇਹ ਕਹਿਣਾ ਪੈ ਰਿਹਾ ਹੋਵੇ ਕਿ ਨੂੰ ਸ਼ਹੀਦ ਦਾ ਕਰਜ਼ਾ ਦਿੰਦੋ। ਕਿੱਡੀ ਮਾੜੀ ਗੱਲ ਐ ਤੇ ਕਿੱਡੀ ਮੰਦ ਭਾਗੀ ਗੱਲ ਐ, ਸ਼ਰਮ ਦੀ ਗੱਲ ਐ ਸਾਡੀ ਸਰਕਾਰ ਵਾਸਤੇ। ਸਰਕਾਰ ਨੂੰ ਚਾਹੀਦਾ ਸੀ ਇਹ ਸਾਡੇ ਇੱਥੇ ਚਿਕਰ ਗੱਲ ਹੋਣ ਨਹੀਂ ਦੇਣੀ ਚਾਹੀਦੀ ਸੀ ਬੱਚਾ ਸ਼ਹੀਦ ਹੋ ਗਿਆ ਸੀ ਮਾਪਿਆਂ ਦੇ ਸਿਰ ਤੇ ਹੱਥ ਸਰਕਾਰ ਦਾ ਇਹ ਹੀ ਬਣਦਾ ਸੀ ਕਿ ਉਹਨਾਂ ਦੀਆਂ ਅੱਖਾਂ ਪਹੁੰਚਣ ਦੇ ਲਈ ਉਸੇ ਦਿਨ ਐਲਾਨ ਕਰ ਦੇ ਕਿ ਪੰਜਾਬ ਸਰਕਾਰ ਉਹ ਸ਼ਹੀਦ ਮੰਨਦੀ ਆ ਤੇ ਸ਼ਹੀਦ ਦਾ ਦਰਜਾ ਦਿੰਦੀ ਨਾਲ ਮਾਪਿਆਂ ਨੇ ਕਿਵੇਂ ਆਪਦਾ ਜੀਵਨ ਚਿਉਣਾ ਹੈ ਉਹਦੇ ਲਈ ਬੰਦੀ ਇਹਨਾਂ ਦੀ ਆਰਥਿਕ ਸਹਾਇਤਾ ਤੇ ਜਿਹੜਾ ਇਹਨਾਂ ਦਾ ਭਾਈ ਮਯੂਸ ਹੋ ਗਿਆ ਜਿਹੜਾ ਫੌਜ ਦੇ ਵਿੱਚ ਜਾਣਾ ਚਾਹੁੰਦਾ ਸੀ ਮਾਂ ਨੇ ਮੱਥ ਲਿਆ ਕਿ ਮੇਰਾ ਇੱਕ ਭਾਵੇਂ ਸ਼ਹੀਦ ਹੋ ਗਿਆ ਮੈਂ ਦੂਜਾ ਵੀ ਘੱਲਾ ਨਹੀਂ ਕਿੱਡਾ ਵੱਡਾ ਥੇ ਜਿਗਰਾ ਮਾਂ ਦਾ ਲੇਟੜ ਪਿੱਛੇ ਕਿਉਂ हट ਗਈ ਉਹ ਕਹਿੰਦੀ ਜਦੋਂ ਸ਼ਹੀਦ ਦਾ ਦਰਜਾ ਹੀ ਨਹੀਂ ਦੇਣਾ ਤੇ ਮੈਂ ਮਰਵਾ ਕੇ ਕੀ ਕਰਨੀ ਆ ਇਹਦਾ ਤੁਸੀਂ ਜਜ਼ਬਾ ਦੇਖੋ ਮਾਂ ਦਾ ਕਿੱਡਾ ਵੱਡਾ ਹੈ ਤੇ ਸਰਕਾਰ ਇਹ ਕਰਤੂਤ ਕਰਕੇ ਸਾਡੀਆਂ ਸਾਰੀਆਂ ਮਾਵਾਂ ਦਾ ਜਿਹੜਾ ਦਿਲ ਨੂੰ ਬਲੂ ਬਲੁੰਦਰ ਦਾ ਕੰਮ ਕਰ ਰਹੀ ਹੈ ਸਾਡੇ ਇਸ ਨੌਜਵਾਨ ਨੂੰ ਸਾਡੇ ਇਸ ਬੱਚੇ ਨੂੰ ਸ਼ਹੀਦ ਦਾ ਚਰਚਾ ਦੇ ਵਿੱਚ ਸਰਕਾਰ ਮਾਪਿਆਂ ਦਾ ਚਿਮਨ ਨਰਵਾ ਕਿਵੇਂ ਹੋਣਾ ਉਹਨਾਂ ਦੀ ਆਰਥਿਕ ਮਦਦ ਔਰ ਉਹਦੇ ਭਰਾ ਨਹੀਂ ਸਰਕਾਰੀ ਨੌਕਰੀ ਦੇਣ ਦੀ ਗੱਲ ਜਿਹੜੀ ਅੱਜ ਅਸੀਂ ਮੁੱਢੀ ਮੁੱਢੀ ਗੱਲ ਕਰਦੇ ਆਂ ਬਾਕੀ ਅੱਕੇ ਅਸੀਂ ਦੁਬਾਰਾ 7 ਤਰੀਕ ਤੋਂ ਬਾਅਦ ਕਿਉਂਕਿ 7 ਅਗਸਤ ਨੂੰ ਸਾਡੀ ਸਕਮ ਨਾਨ ਪੋਲੀਟਿਕਲ ਤੇ ਭਾਰਤੀ ਕਿਸਾਨ ਯੂਨੀਅਨ ਨੇ ਇੱਕ ਵਾਰ ਸਿੱਧੂ ਪਰਵਲੋਂ ਵਿਸ਼ੇਸ਼ ਤੌਰ ਤੇ ਪੂਰੀ ਤਾਕਤ ਨਾਲ ਲੈਂਡ ਪੂਲਿੰਗ ਦੇ ਖਿਲਾਫ ਜੋਧਾ ਪਿੰਡ ਦੇ ਵਿੱਚ ਬਟਾ ਇਕੱਠਾ ਕੀਤਾ ਜਾ ਰਿਹਾ ਉੱਥੋਂ ਆਵਾਂਗੇ ਐਸਕੇਮ ਨਾਲ ਮੀਟਿੰਗ ਹੋਏਗੀ ਅੱਜ ਤੱਕ ਸਾਨੂੰ ਡੀਸੀ ਸਾਹਿਬ ਜਦੋਂ ਮੰਡਪਾਤਰ ਦੇਵਾਂਗੇ ਦੇਖਦੇ ਆ ਕੀ ਗੱਲ ਕਰਦੇ ਨੇ ਕੀ ਭਰੋਸਾ ਦਿੰਦੇ ਆ ਉਸ ਤੋਂ ਬਾਅਦ ਫਿਰ ਸਿਹਦਾ ਰੁਈਆ ਰਿਹਾ ਅਗਲਾ ਪ੍ਰੋਗਰਾਮ ਉਹ ਦੇਖੋ ਕਿ ਇਹਦੇ ਵਿੱਚ ਵੇਖਿਆ ਗਿਆ ਕਿ ਸਰਕਾਰ ਜਦੋਂ ਪਾਲਿਸੀ ਕਰਦੇ ਦੇ ਵਿੱਚ ਇਹ ਚੀਜ਼ ਜੀ ਨਹੀਂ ਦਿੱਤੀ ਜਾਂਦੀ ਕਿ ਇਹ ਨਸੀਬੀ ਪੰਡਾ ਦੇ ਦਿੱਜੇਵੇ ਕਿ ਲੱਗਦਾ ਹੈ ਕਿ ਇਹ ਪਾਲਿਸੀ ਨੂੰ ਰੱਦ ਕਰਨਾ ਚਾਹੀਦਾ ਚਾਹੇ ਜਵਾਨੀ ਪੰਜਾਬ ਕਿਸਨਾ 80 ਦਾ ਇਹ ਪਾਲਿਸੀ ਤੇ ਗੱਲ ਪਈ ਹੈ। ਇਹ ਬੜਾ ਗੰਭੀਰ ਸਿੱਟੇ ਨਾਲ ਬਗੜੇ ਪਾਲਿਸੀ ਰਹੀ ਤਾਂ। ਚਾਰ ਸਾਰ ਬਾਅਦ ਬੱਚੇ ਰਿਟਾਇਰ ਹੋ ਰਹੇ ਨੇ, ਨਿਕਲ ਜਾਂਦੇ ਨੇ। ਨਵੇਂ ਆ ਨਹੀਂ ਪਰਸੈਂਟੇਜ ਉਨੀ ਆ ਨਹੀਂ ਰਹੀ ਜਿੰਨੇ ਉਹਦੇ ਵਿੱਚ ਰਹਿਣੇ ਚਾਹੀਦੇ ਆ ਫੌਜ ਨੂੰ ਮਜ਼ਬੂਤ ਰੱਖਣ ਲਈ। ਜਿੰਨੇ ਦੰਤੀ ਦੇ ਵਿੱਚ ਰਿਕਾਇਰਮੈਂਟ ਹੋ ਰਹੇ ਔਰ ਅਸੀਂ ਇੱਕ ਕਾਂਕੜਾ ਕੱਢਿਆ ਸੀ ਕਿ ਅਗਰ 15 ਸਾਲ ਸਰਕਾਰ ਦਾ ਇਹੀ ਰਵਈਆ ਰਿਹਾ ਤਾਂ 15 ਸਾਲਾਂ ਦੇ ਵਿੱਚ ਵਿੱਚ ਸਾਡੀ ਸੈੜੀ ਅੱਧੀ ਰਹਿ ਜੁਕੀ ਤਾਂ ਜੇ ਅੱਧੀ ਰਹੂਗੀ ਤਾਂ ਇਹਦਾ ਮਤਲਬ ਬਾਹਰਲੇ ਆ ਮੁਲਕਾਂ ਤੋਂ ਸਰਹੱਦਾਂ ਤੇ ਰਾਖੀ ਕਰਨ ਦੇ ਲਈ ਸਾਨੂੰ ਸਾਡੇ ਨੌਜਵਾਨਾਂ ਦੀ ਘਾਟ ਮਹਿਸੂਸ ਹੋਏ ਇਸ ਵੀਡੀਓ ਨੂੰ ਅੱਗੇ ਸ਼ੇਅਰ ਜ਼ਰੂਰ ਕਰਨਾ ਜੀ ਕਿਰਪਾ ਕਰਕੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ ਜੀ ਹੁਣ ਤੁਸੀਂ ਫਾਸਟ ਐਂਡ ਯੂਜ਼ ਪੰਜਾਬ ਦੀ ਐਪ ਐਪਲ ਸਟੋਰ ਤੋਂ ਇੰਸਟਾਲ ਕਰਕੇ ਨਵੀਆਂ ਅਤੇ ਤਾਜ਼ਾ ਖਬਰਾਂ ਪੜ੍ਹ ਅਤੇ ਦੇਖ ਸਕਦੇ ਹੋ ਤਨਵਾਦ